ਅੱਜ ਆਪਣਾ ਅਨੰਦ ਅਸਥਾਨ। ਮੇਰਾ ਨਾਮ ਜੀ ਮਨਪ੍ਰੀਤ ਸਿੰਘ ਮੰਨੂ ਹੈ ਜੀ। ਸਭ ਤੋਂ ਪਹਿਲਾਂ ਜੀ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਕੀ ਪ੍ਰਾਲਾ ਕੀਤਾ ਜਾਂਦਾ ਸਾਡੇ ਵੱਲ ਹਰ ਸਾਲ। ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਵੀ ਜੀ ਪ੍ਰਾਲਾ ਕੀਤਾ ਗਿਆ ਜੀ ਜੋ ਕਿ 26 ਜਨਵਰੀ ਵਾਲੇ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਤੇ ਕੇਕ ਰਾਤੀ 12 ਵੇ ਜਾ ਕੇ ਸ਼ਿਦਾਂ ਸਾਹਿਬ ਕਟਿਆ ਜਾਂਦਾ ਜੀ ਕਿਸੇ ਸ਼ੁਰੂਆਤ ਕੀਤਾ ਕਿ ਇਸ ਦੀ ਸ਼ੁਰੂਆਤ ਜੀ 50 ਪਾਉਂਡ ਤੋਂ ਕੀਤੀ ਗਈ ਸੀ ਜੋ ਕਿ ਅੱਜ 600 ਪਾਉਂਡ ਤੱਕ ਪਹੁੰਚ ਗਿਆ ਜੀ ਹਰ ਸਾਲ ਦੀ ਤਰ੍ਹਾਂ ਥੋੜਾ ਥੋੜਾ ਵਧਾਈ ਜਾ ਰਹੇ ਆ ਜੀ ਕੇਕ ਅੱਜ ਇਸ ਪਾਸ 600 ਪਾਉਂਡ ਤੇ ਪਹੁੰਚ ਗਿਆ ਜੀ ਇਸ ਕੇਕ ਨੂੰ ਵੇਖਣ ਵਾਸਤੇ ਕਿੱ데 ਵਿਦੇਸ਼ਾਂ ਤੋਂ ਇਸ ਕੇਕ ਨੂੰ ਇਸ ਕੇਕ ਨੂੰ ਦੇਖਣ ਵਾਸਤੇ ਬੜੇ ਦੂਰ ਦੂਰੋਂ ਮੇਰੇ ਵੀਰ ਭੈਣ ਭਰਾ ਆ ਜਾਂਦੇ ਜੋ ਕਿ ਮੇਰੇ ਇਕੱਲੇ ਦਾ ਕੰਮ ਨਹੀਂ ਹੈ ਮੇਰੇ ਸਾਰੇ ਦੇ ਸਹਿਯੋਗ ਨਾਲ ਰਿਹਾ ਹੈ ਭੈਣ ਭਰਾਵਾਂ ਦੇ ਸਹਿਯੋਗ ਨਾਲ ਸੰਗਤ ਦੇ ਸਹਿਯੋਗ ਨਾਲ ਕੰਮ ਕੀਤਾ ਜਾ ਰਿਹਾ ਜੀ ਹੈ ਇਹ ਰਾਤੀ 12 ਵਜੇ ਟਰਾਲੀ ਦੇ ਕੇਕ ਲੈ ਕੇ ਜਾਇਆ ਜਾਂਦਾ ਜੀ ਜੋ ਕਿ ਇੱਥੇ ਸਿਦਾਂ ਸਾਹਿਬ ਕਟਾਇਆ ਜਾਂਦਾ ਜੀ ਕਿ ਤੇ ਕਿਸੇ ਨੂੰ ਇਹ ਨਾਮ ਹੀ ਕੋਈ ਦਿੱਤਾ ਗਿਆ ਚਾਹੁੰਦਾ ਟਰਾਲੀ ਟਰਾਲੀ ਵਾਲਾ ਕੀ ਕਹਿੰਦੇ ਆ ਜੀ ਇਹ ਨਗਰ ਕੀ ਕਿਰਤਨ ਦੇ ਵਿੱਚ ਇੱਕ ਰੂਪ ਦਿੱਤਾ ਗਿਆ ਇਸ ਨੂੰ ਹਾਥੀ ਘੋੜੇ ਊਂਠ ਦੇ ਗਤਕਾ ਪਾਟੀ ਦੇ ਰੂਪ ਵਿੱਚ ਕੇਕ ਲੈ ਕੇ ਜਾਇਆ ਜਾਂਦਾ ਜੀ ਇਹ ਤੇ ਇਹਦੇ ਵਿੱਚ ਕਿੱਟੇ ਰਾਤੀ 12 ਵਜੇ ਕੱਟਿਆ ਜਾਂਦਾ ਜੀ ਕੇਕ ਤੇ ਬੱਚੇ ਵੀ ਪਹੁੰਚ ਗਏ ਸਾਰੇ ਹਾਂ ਜੀ ਹਾਂ ਜੀ ਤੁਸੀਂ ਦੇਖ ਹੀ ਰਹੇ ਹੋ ਜੀ ਕਿੰਨਾ ਸ਼ਾਹ ਜੀ ਲੋਕਾਂ ਦੇ ਬੜੇ ਦੂਰ ਉਧਰੋਂ ਲੋਕੀ ਫੋਨ ਕਰ ਰਹੇ ਕਿੰਨੇ ਵਜੇ ਜਾਣਾ ਕਿੰਨੇ ਵਜੇ ਜਾਣਾ ਬਸ ਤਿਆਰੀ ਹੋ ਰਹੀ ਹੈ ਜੀ ਬਸ ਕਿੰਨਾ ਸਮਾਂ ਲੱਗ ਜਾਂਦਾ ਬਣਾਉਂਦੇ ਜੀ ਕਿੰਨੇ ਕਰੀਏ ਤਕਰੀਬਨ 3-4 ਦਿਨ ਲੱਗ ਜਾਂਦੇ ਆ ਜੋ ਕਿ ਅੱਜ ਇੱਥੇ ਆ ਕੇ 7-8 ਘੰਟੇ ਘੰਟੇ ਲੱਗ ਜਾਂਦੇ ਕੇਕ ਸੈਂਪਲ ਹੋਣ ਵਾਸਤੇ ਜੀ ਕਿੱਲੇ ਕਰੀਏ ਬਣਾਉਂਦੇ ਇਹ 5-6 ਕਾਰੀਗਰ ਬਣਾਉਂਦੇ ਆ ਜੀ ਕੇਕ ਹਰ ਸਾਲ ਦੀ ਤਰ੍ਹਾਂ ਸੇਵਨ ਭਾਈ ਹਾਂ ਜੀ ਹਾਂ ਜੀ ਹਰ ਸਾਲ ਦੀ ਤ ਮੇਰਾ ਨਾਮ ਮਨਵੀਰ ਕੌਰ ਹੈ ਅੱਜ ਕੀ ਕਹਿਣਾ ਚਾਹੁੰਦੀ ਕਿ ਸੇਵਾ ਨਿਭਾਈ ਜਾਂਦੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਕੇਕ ਦੀ ਸੇਵਾ ਨਿਭਾਈ ਜਾਂਦੀ ਹੈ ਇਹ ਕੇਕ ਦੀ ਸੇਵਾ 10 ਸਾਲ ਪਹਿਲੇ ਸ਼ੁਰੂ ਕੀਤੀ ਗਈ ਸੀ ਪਹਿਲੇ 50 ਪਾਉਂਡ ਦਾ ਕੇਕ ਬਣਾਇਆ ਗਿਆ ਸੀ ਹੁਣ ਇਹ ਕੇਕ ਬਣਾਉਂਦੇ ਬਣਾਉਂਦੇ 600 ਪਾਉਂਡ ਤੱਕ ਪਹੁੰਚ ਚੁੱਕਾ ਹੈ ਕਿੱਦਾਂ ਮੰਦਰ ਚ ਆਈ ਡਾਇਆ ਕੇਕ ਜਿਸ ਤਰ੍ਹਾਂ 50 ਪਾਉਂਡ ਦਾ ਕੇਕ ਬਣਾਇਆ ਗਿਆ ਫਿਰ ਹੌਲੀ ਹੌਲੀ ਕੇਕ ਦੀ ਕੀ एकदम साइज ਵੱਡਾ ਕੀਤਾ ਗਿਆ ਇਹਨੂੰ 600 ਪਾਉਂਡ ਤੱਕ ਲਿਜਾਇਆ ਗਿਆ 8 ਸਾਲ ਐਸਾ ਹੀ ਹੁੰਦਾ ਸੀ ਕਿ ਕੁਝ ਨਵਾਂ ਕਰਨਾ ਹੈ ਕੁਝ ਇਸ ਤੋਂ ਵੱਡਾ ਕਰਨਾ ਹੈ ਸਾਈਜ਼ ਫਿਰ ਐਸਾ ਕਰਦੇ ਕਰਦੇ 600 ਪਾਉਂਡ ਦਾ ਕੇਕ ਬਣਾਇਆ ਗਿਆ ਕਿੰਨਾ ਸਮਾਂ ਇਹਨੂੰ ਲੱਗਦਾ ਕੇਕ ਨੂੰ ਕਿੰਨੇ ਕਰੀ ਕੇ ਲੱਗਦਾ ਤਿੰਨ ਤੋਂ ਚਾਰ ਦਿਨ ਦੀ ਤਿਆਰੀ ਪਹਿਲੇ ਕੀਤੀ ਜਾਂਦੀ ਹੈ ਕੇਕ ਨੂੰ ਬਣਾਉਣ ਦੀ ਫਿਰ 4 ਤੋਂ 5 ਕਾਰੀਗਰ ਲੱਗਦੇ ਆ ਔਰ ਇਸ ਨੂੰ ਨਬੇੜੇ ਚਾਦਦੇ ਉਹ ਇਸ ਕੇਕ ਨੂੰ ਨਾਮ ਵੀ ਦਿੱਤਾ ਗਿਆ ਹੁਣ ਟਰਾਲੀ ਵਾਲਾ ਕੇਕ ਨਾਮ ਦਿੱਤਾ ਗਿਆ ਇਸ ਨੂੰ ਲੋਕ ਉੱਥੇ ਵੀ ਸਬਰ ਨਾਲ ਇੰਤਜ਼ਾਰ ਕਰਦੇ ਕਿ ਟਰਾਲੀ ਵਾਲਾ ਕੇਕ ਆਏਗਾ ਤੇ ਉਹ ਸੀ ਖਾਣਾ ਕਹਿੰਦੇ ਕਿ ਵਿਦੇਸ਼ਾਂ ਤੋਂ ਵੀ ਜਿਹੜਾ ਟੰਡੇ ਆਇਆ ਤੇ ਚਪੀਤਰੀ ਦੇ ਹਾਂਜੀ ਬਿਲਕੁਲ ਵਿਦੇਸ਼ਾਂ ਤੋਂ ਆਏ ਕੁਝ ਵੀ ਸਾਡੇ ਆਏ ਕੋਈ ਨਿਊਜ਼ੀਲੈਂਡ ਤੋਂ ਆਇਆ ਕੋਈ ਕੈਨੇਡਾ ਤੋਂ ਆਇਆ ਹਰ ਸਾਲ ਕੇਕ ਦੀ ਸੇਵਾ ਨਿਭਾਣ ਦੇ ਲਈ ਉਹ ਪਹੁੰਚਦੇ ਆ ਇਹ ਕਿਤੇ ਨਗਰ ਜਿਹੜਾ ਨਗਰ ਕਿਸ ਤਰ੍ਹਾਂ ਕੋ ਰੂਪ ਦਿੱਤਾ ਜਾਂਦਾ ਹਾਥੀ ਕੋੜਿਆਂ ਨਾਲ ਹਾਥੀ ਕੋੜਿਆਂ ਔਰ ਊਂਠ ਦੇ ਨਾਲ ਕੇਕ ਨੂੰ ਲਜਾਇਆ ਜਾਂਦਾ ਪਹਿਲੇ ਗਤਕਾ ਖੇਡਿਆ ਖੇਡਿਆ ਜਾਂਦਾ ਫਿਰ ਸਾਰੀ ਸੰਗਤ ਮਿਲ ਕੇ ਟਰਾਲੀ ਦੇ ਉੱਤੇ ਕੇਕ ਨੂੰ ਲੈ ਕੇ ਜਾਂਦੀ ਹੈ ਔਰ ਬਹੁਤ ਹੀ ਉਤਸ਼ਾਹ ਦੇ ਨਾਲ ਸਾਰੀ ਸੰਗਤ ਕੇਕ ਲੈ ਕੇ ਜਾਂਦੀ ਹੈ ਬਹੁਤ ਕਰਮਵਾਲੇ ਸਮਝੂ ਇਸੇ ਤਰੀਕੇ ਬਹੁਤ ਕਰਮਵਾਲੇ ਆ ਦੇਖੋ ਬਾਬਾ ਜੀ ਆਪਣੀ ਸੇਵਾ ਆਪ ਹੀ ਕਰਵਾਉਣ ਵਾਲੇ ਹੈ ਬਾਬਾ ਜੀ ਦੀ ਕਿਰਪਾ ਦੇ ਨਾਲ ਸੇਵਾ ਨਿਭਾਈ ਜਾਂਦੀ ਹੈ क्या नया देने के लिए एक बार हो रहा है मेरा ख्याल से छोड़ दो पूरा गटा नया वाला जो पूरा गटा पान दो जो तुम्हारा बस्ता है वो टेबल पे पेपर और दूसरा एक मिनट एक मिनट उसको हटा दीजिए फिर 12:00 बजे के बाद है